ਸੋ ਦੋਸਤੋ, ਸਵਾਗਤ ਕਰਦੇ ਹਾਂ ਜੀ Immigration Lounge ਦੇ YouTube channel ਤੇ Facebook Success Story page ਦੇ ਉੱਪਰ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਇੱਕ ਰੀਸੈਂਟ ਅਪਡੇਟ ਜਿਹੜਾ ਕਿ ਅਨਾਉਂਸ ਹੋਇਆ ਹੈ from Immigration Minister of Canada Mark Miller. ਸੋ ਜਿਹੜੀ ਅਨਾਉਂਸਮੈਂਟ ਕੀਤੀ ਗਈ ਹੈ, ਉਹ students and open work permit ਨੂੰ ਲੈ ਕੇ ਸਪੈਸੀਫਿਕਲੀ ਜਿਹੜੇ ਐਪਲੀਕੈਂਟਸ ਆ, ਉਹਨਾਂ ਬਾਰੇ ਕੀਤੀ ਗਈ ਹੈ। ਸੋ ਕੱਲ ਜਿਸ ਤਰ੍ਹਾਂ ਇਹ ਅਨਾਉਂਸਮੈਂਟ ਆਈ ਤਾਂ ਉਸ ਤੋਂ ਬਾਅਦ ਸਾਨੂੰ ਕੰਟੀਨਿਊਸਲੀ ਕਾਲਸ ਐਂਡ ਮੈਸੇਜੇਸ ਆ ਰਹੇ ਸੀਗੇ ਸਾਡੇ ਕੰਟੈਕਟ ਨੰਬਰਸ ਦੇ ਉੱਪਰ। ਸੋ ਖਾਸ ਕਰਕੇ ਜਿਹੜੇ ਇਸ ਕੈਟਾਗਰੀ ਦੇ ਐਪਲੀਕੈਂਟਸ ਹੈਗੇ ਆ, ਸਟੂਡੈਂਟਸ ਐਂਡ ਓਪਨ ਦੋਨਾਂ 'ਚ ਹੀ ਬਹੁਤ ਪੈਨਿਕ ਹੈ, ਜਿਹੜੀ ਸਿਚੁਏਸ਼ਨ ਅਰਾਈਜ਼ ਹੋਈ ਹੈ ਜਿਹੜੀ ਅਨਾਉਂਸਮੈਂਟ ਹੋਣ ਤੋਂ ਬਾਅਦ। ਸੋ ਫਸਟਲੀ ਸਾਨੂੰ ਇਹ ਅੰਡਰਸਟੈਂਡ ਕਰਨਾ ਚਾਹੀਦਾ ਹੈਗਾ, this is basically introduced to implement some measures ਜੋ ਵੀ ਸਿਚੁਏਸ਼ਨ ਕੈਨੇਡਾ 'ਚ ਕਰੰਟਲੀ ਚੱਲ ਰਹੀ ਹੈ ਰਿਗਾਰਡਿੰਗ ਕ੍ਰਾਈਸਿਸ ਜੋ ਚੱਲ ਰਹੇ ਹੈਗੇ ਹਾਊਸਿੰਗ ਐਂਡ ਇਕਨੋਮਿਕ ਸਿਚੁਏਸ਼ਨ ਨੂੰ ਲੈ ਕੇ, ਉਹਦੇ ਉਹਦੇ ਬਾਰੇ 'ਚ ਹੀ ਇਹ ਜਿਹੜੇ ਇਹਨਾਂ ਨੇ ਅਪਡੇਟਸ ਸ਼ੇਅਰ ਕੀਤੇ ਆ। ਸੋ ਪਰ ਇਸ ਵੀਡੀਓ ਦੇ ਥਰੂ ਅਸੀਂ ਗੱਲ ਕਰਾਂਗੇ ਸਿਰਫ ਓਪਨ ਵਰਕ ਪਰਮਿਟ ਕੈਟਾਗਰੀ ਦੇ ਜਿਹੜੇ ਐਪਲੀਕੈਂਟਸ ਹੈਗੇ ਆ ਕਿ ਉਹਨਾਂ ਵਾਸਤੇ ਕੀ ਚੇਂਜਸ ਹੈਗੇ ਆ ਜਿਹੜੇ ਆਉਣ ਵਾਲੇ ਟਾਈਮ 'ਚ ਇੰਪਲੀਮੈਂਟ ਹੋ ਸਕਦੇ ਆ। ਸੋ ਫਸਟਲੀ ਅਸੀਂ ਗੱਲ ਕਰਾਂਗੇ ਕਿ ਜਿਹੜੇ ਵੀ ਐਪਲੀਕੈਂਟਸ ਦੀਆਂ ਐਪਲੀਕੇਸ਼ਨਸ ਇਸ ਟਾਈਮ ਪ੍ਰੋਸੈਸਿੰਗ 'ਚ ਹੈਗੀਆਂ, ਐਮਬੈਸੀ 'ਚ ਸਬਮਿਟਡ ਹੈਗੀਆਂ, ਸੋ ਉਹਨਾਂ ਨੂੰ ਖਾਸ ਕਰਕੇ ਕੋਈ ਇੰਪੈਕਟ ਇਸ ਤਰ੍ਹਾਂ ਦਾ ਨਹੀਂ ਪਏਗਾ, because ਜਿਹੜੀ ਅਨਾਉਂਸਮੈਂਟ ਕੀਤੀ ਹੈ ਉਹਦੇ ਵਿਚਕਾਰ ਉਹਨਾਂ ਨੇ ਫਿਊਚਰ ਐਪਲੀਕੈਂਟਸ ਜਿਹੜੇ ਹੈਗੇ ਆ, ਜਿਨ੍ਹਾਂ ਨੇ ਹਜੇ ਐਪਲੀਕੇਸ਼ਨ ਸਬਮਿਟ ਕਰਨੀ ਹੈ, ਉਹਨਾਂ ਬਾਰੇ ਗੱਲ ਕੀਤੀ ਗਈ ਹੈ। ਸੋ ਜੇਕਰ ਤੁਹਾਡੀ ਐਪਲੀਕੇਸ਼ਨ ਵੀ ਪ੍ਰੋਸੈਸਿੰਗ 'ਚ ਹੈਗੀ ਹੈ, ਐਮਬੈਸੀ 'ਚ ਆਲਰੇਡੀ ਸਬਮਿਟਡ ਹੈਗੀ ਹੈ, ਸੋ ਤੁਹਾਨੂੰ ਖਾਸ ਕਰਕੇ ਕਿਸੇ ਤਰੀਕੇ ਦੀ ਤਕਲੀਫ ਜਾਂ ਪਰੇਸ਼ਾਨੀ ਨਹੀਂ ਹੋਏਗੀ। ਜਿਹੜੇ ਵੀ ਐਪਲੀਕੈਂਟਸ ਜਿਨ੍ਹਾਂ ਨੇ ਅਕਤੂਬਰ 'ਚ ਫਾਈਲ ਸਬਮਿਟ ਕੀਤੀਆਂ ਸੀਗੀਆਂ, ਉਹਨਾਂ ਦੇ ਡਿਸੀਜਨਸ ਵੀ ਆ ਰਹੇ, ਪੋਜ਼ਿਟਿਵ ਡਿਸੀਜਨਸ ਆ ਰਹੇ ਹੈਗੇ, ਜੇ ਫਾਈਲ ਤੁਹਾਡੀ ਅਪਰੋਪਰੀਏਟਲੀ ਤੁਸੀਂ ਰਿਕੁਆਇਰਮੈਂਟਸ ਫੁੱਲਫਿਲ ਕੀਤੀਆਂ ਹੈਗੀਆਂ ਹੈਗੀਆਂ। ਸੋ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਜੋ ਅਨਾਉਂਸਮੈਂਟ ਹੈਗੀ ਹੈ ਉਹ ਸਪੈਸੀਫਿਕਲੀ ਉਹਦੇ ਬਾਰੇ ਕਿ ਜਿਹੜੇ ਸਟੂਡੈਂਟਸ ਜਿਹੜੇ ਹੈਗੇ ਆ ਉੱਥੇ ਕੈਨੇਡਾ 'ਚ ਜਿਹੜੇ ਪੜ੍ਹ ਰਹੇ ਆ, ਖਾਸ ਕਰਕੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਲੈਵਲ ਸਟੱਡੀਜ਼ 'ਚ ਹੈ, ਸੋ ਉਹਨਾਂ ਦੇ ਸਪਾਊਸਸ ਬਾਰੇ ਸਪੈਸੀਫਿਕਲੀ ਮੈਂਸ਼ਨ ਕੀਤਾ ਗਿਆ ਹੈਗਾ ਕਿ in future, in coming time, they will announce measures ਕਿ ਜਿਹੜੇ ਐਪਲੀਕੈਂਟਸ ਹੈਗੇ ਆ ਉਹਨਾਂ ਨੂੰ ਜਿਹੜੀ ਓਪਨ ਵਰਕ ਪਰਮਿਟ ਦੀ ਕਿਹੜੀ ਕੈਟਾਗਰੀ ਦੇ ਐਪਲੀਕੈਂਟਸ ਅਲਾਉਡ ਹੋਊਗੇ, ਯਾਨੀ ਕਿ ਜਿਹੜੇ ਸਪਾਊਸਸ ਜਾਂ ਤਾਂ ਮਾਸਟਰ ਡਿਗਰੀ ਜਾਂ ਫਿਰ ਡਾਕਟੋਰਲ ਪ੍ਰੋਗਰਾਮ 'ਚ ਹੈਗੇ ਆ, ਸਪੈਸੀਫਿਕਲੀ ਉਹਨਾਂ ਬਾਰੇ ਮੈਂਸ਼ਨ ਹੈ ਕਿ ਉਹਨਾਂ ਦੇ ਸਪਾਊਸਸ ਅਪਲਾਈ ਕਰ ਸਕਦੇ ਆ, ਉਹਨਾਂ ਨੂੰ ਕੋਈ ਇੰਪੈਕਟ ਨਹੀਂ ਪਏਗਾ। ਸਪੈਸੀਫਿਕਲੀ ਜੋ ਕਿ ਅੰਡਰ ਗ੍ਰੈਜੂਏਟ ਜਾਂ ਗ੍ਰੈਜੂਏਟ ਲੈਵਲ ਸਟੱਡੀਜ਼ 'ਚ ਹੈਗੇ ਆ, ਪੀਜੀ ਲੈਵਲ ਦੇ ਪ੍ਰੋਗਰਾਮ 'ਚ ਸਟੂਡੈਂਟਸ ਜਿਹੜੇ ਪੜ੍ਹ ਰਹੇ ਹੈਗੇ ਜਾਂ ਪੜ੍ਹਨ ਜਾਣਾ ਚਾਹੁੰਦੇ ਆ, ਉਹਨਾਂ ਦੇ ਸਪਾਊਸਸ ਬਾਰੇ ਸਪੈਸੀਫਿਕਲੀ ਸਿਚੁਏਸ਼ਨ ਜਿਹੜੀ ਹੈਗੀ ਮੈਂਸ਼ਨ ਕੀਤੀ ਗਈ ਹੈ ਕਿ ਉਹ ਅਲਾਉਡ ਓਪਨ ਓਪਨ ਉਹਨਾਂ ਵਾਸਤੇ ਨਹੀਂ ਐਪਲੀਕੇਬਲ ਹੋਏਗਾ। ਬਟ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਇੱਥੇ ਸਿਰਫ ਸਟੂਡੈਂਟਸ ਦੇ ਬਾਰੇ ਹੀ ਗੱਲ ਕੀਤੀ ਗਈ ਹੈ। ਐਜ਼ ਸੱਚ ਕੋਈ ਵੀ ਡਿਟੇਲ ਅਬਾਊਟ ਜਿਹੜੇ ਵੀ ਉੱਥੇ ਸਪਾਊਸਸ ਕੈਨੇਡਾ 'ਚ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਹੈਗੇ ਆ ਜਾਂ ਕਿਸੇ ਵੀ ਤਰੀਕੇ ਦੇ ਹੋਰ ਐਲਐਮਆਈਏ ਬੇਸਡ ਵਰਕ ਪਰਮਿਟ ਤੇ ਹੈਗੇ ਜਾਂ ਐਲਐਮਆਈਏ ਐਗਜ਼ੈਂਪਟ ਕੈਟਾਗਰੀ ਦੇ ਵਰਕ ਪਰਮਿਟਸ ਤੇ ਹੈਗੇ ਆ, ਸੋ ਉਹਨਾਂ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਹੈ। ਸੋ ਵੀ ਫੀਲ ਕਿ ਐਜ਼ ਸੱਚ ਉਹ ਇਸ ਰਿਸਟ੍ਰਿਕਸ਼ਨ ਤੋਂ ਬਾਹਰ ਹੋਣਗੇ ਤੇ ਉਹਨਾਂ ਦੇ ਸਪਾਊਸਸ ਜਿਸ ਤਰ੍ਹਾਂ ਪਹਿਲਾਂ ਅਪਲਾਈ ਕਰ ਰਹੇ ਸੀਗੇ, Depending upon there ਨੌਕ, ਕਿਸੇ ਵੀ ਨੌਕ ਦੇ ਜਿਹੜੇ ਉੱਥੇ ਸਪਾਊਸਸ ਹੈਗੇ ਆ, ਜੌਬ ਕਰ ਰਹੇ ਹੈਗੇ ਆ, ਉਹ ਹਮੇਸ਼ਾ ਦੀ ਤਰ੍ਹਾਂ ਹੀ ਅਲਾਉਡ ਰਹਿਣਗੇ। ਸੋ ਜੇ ਅ, ਤੁਸੀਂ ਹਜੇ ਵੀ ਤੁਹਾਡੇ ਸਪਾਊਸ ਉੱਥੇ ਕੈਨੇਡਾ 'ਚ ਐਨਰੋਲ ਹੈਗੇ ਆ ਐਂਡ ਤੁਸੀਂ ਹਜੇ ਵੀ ਇੰਡੀਆ 'ਚ ਵੇਟ ਕਰ ਰਹੇ ਹੈਗੇ ਹੋ ਕਿ ਤੁਸੀਂ spouse open work permit application submit ਕਰਨੀ ਹੈ, so this is the last and golden opportunity ਕਿ ਤੁਸੀਂ ਇਸ ਓਪਨ ਵਰਕ ਪਰਮਿਟ ਜਿਹੜੀ ਸਟਰੀਮ ਹੈਗੀ ਹੈ, ਉਹਦਾ ਬੈਨੀਫਿਟ ਚੁੱਕ ਸਕਦੇ ਹੈਗੇ ਹੋ। ਜੇ ਤੁਹਾਡਾ ਕੇਸ ਰਿਫਿਊਜ਼ ਵੀ ਹੋ ਚੁੱਕਿਆ ਹੈਗਾ, ਤੁਸੀਂ ਹਜੇ ਵੀ ਅਪਲਾਈ ਕਰ ਸਕਦੇ ਹੋ, because ਹਜੇ ਉਹਨਾਂ ਨੇ ਜਿਹੜੀ ਡੇਟ ਹੈ, because definitely immigration Canada ਇੱਕ date cut off date announce ਕਰੂਗੇ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਮੈਸੇਜ 'ਚ ਕਲੀਅਰਲੀ ਮੈਂਸ਼ਨ ਕੀਤਾ ਗਿਆ ਹੈ। ਸੋ ਉਸ ਡੇਟ ਤੋਂ ਬਾਅਦ ਹੀ ਜਿਹੜੀਆਂ ਇਹ ਐਪਲੀਕੇਸ਼ਨ ਸਬਮਿਸ਼ਨਸ ਹੈਗੀਆਂ, ਉਹ ਆਬਵੀਅਸਲੀ ਰੋਕ ਲੱਗ ਜਾਏਗੀ ਉਹਨਾਂ ਤੇ ਤੇ ਉਹਨਾਂ ਐਪਲੀਕੈਂਟਸ ਨੂੰ ਓਪਨ ਵਰਕ ਪਰਮਿਟ ਮਿਲਣ 'ਚ ਦਿੱਕਤ ਹੋਏਗੀ ਤੇ ਉਹ ਐਲੀਜੀਬਲ ਨਹੀਂ ਰਹਿਣਗੇ। ਬਟ ਸਟਿਲ ਤੁਹਾਡੇ ਕੋਲ ਟਾਈਮ ਹੈਗਾ, because as ਸੱਚ ਹਜੇ ਤੱਕ ਕੋਈ ਕਟ ਆਫ ਡੇਟ ਨਹੀਂ ਅਨਾਉਂਸ ਹੋਈ। ਉਹ ਕਟ ਆਫ ਡੇਟ ਪੰਦਰਾਂ ਦਿਨਾਂ 'ਚ ਵੀ ਆ ਸਕਦੀ ਹੈਗੀ ਹੈ, ਇੱਕ ਮਹੀਨੇ 'ਚ ਵੀ ਅਨਾਉਂਸ ਹੋ ਸਕਦੀ ਹੈ। ਸੋ ਅੰਟਿਲ then ਤੁਸੀਂ ਸਾਡੇ ਦਿੱਤੇ ਹੋਏ ਨੰਬਰਸ ਜਿਹੜੇ ਹੈਗੇ ਆ, ਉਹਨਾਂ ਤੇ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਫਾਈਲ ਵਿਦਆਊਟ ਡਿਲੇ ਅਸੀਂ ਜਲਦੀ ਤੋਂ ਜਲਦੀ ਉਸ ਕਟ ਆਫ ਡੇਟ ਨੂੰ ਅਨਾਉਂਸ ਹੋਣ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਪ੍ਰੋਸੈਸ ਕਰ ਦਈਏ, ਪ੍ਰੋਵਾਈਡਡ ਤੁਹਾਡੇ ਡਾਕੂਮੈਂਟਸ ਜਿਹੜੇ ਹੈਗੇ ਆ ਉਹ ਰੈਡੀ ਹੈਗੇ ਆ ਐਂਡ ਅਪ ਟੂ ਦਾ ਜੋ ਵੀ ਕੰਡੀਸ਼ਨਸ ਹੈਗੀਆਂ ਓਪਨ ਵਰਕ ਪਰਮਿਟ ਦੀਆਂ, ਉਹਨੂੰ ਫੁੱਲਫਿਲ ਕਰਦੇ ਆ। So we'll definitely try to help you out and submit your applications as soon as possible. So ਦੋਸਤੋ, ਦੂਸਰੀ ਵੀਡੀਓ ਇੱਕ ਹੋਰ ਬਣਾਵਾਂਗੇ ਜਿਹਦੇ ਵਿੱਚ ਗੱਲ ਕਰਾਂਗੇ ਸਟੂਡੈਂਟਸ ਵਾਸਤੇ ਕਿਹੜੇ ਅਪਡੇਟ ਆਏ ਹੈਗੇ ਨਵੇਂ, ਜਿਹੜੇ ਕਿ ਆਉਣ ਵਾਲੇ ਟਾਈਮ 'ਚ ਇੰਪਲੀਮੈਂਟ ਹੋ ਸਕਦੇ ਆ। So do watch out for our another video on specifically for study permit applicants. Thank you.